Hoshiarpur ਤੋਂ ਹੈ। Hoshiarpur ਦੇ ਪਿਪਲਾਵਲ ਦੇ ਵਿੱਚ firing ਹੋਈ ਹੈ। ਦੋ ਗਰੁੱਪਾਂ ਦੇ ਵਿੱਚ ਗੋਲੀਆਂ ਚੱਲੀਆਂ ਨੇ। ਦੋਵਾਂ ਗਰੁੱਪਾਂ ਦੇ ਦੋ ਲੋਕਾਂ ਨੂੰ ਗੋਲੀ ਲੱਗੀ ਹੈ। ਸਾਜਨ ਤੇ ਚੰਨਾ ਨਾਂ ਦੇ ਸ਼ਖਸ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ। ਤਾਂ ਵੱਡੀ ਖਬਰ ਹੈ, ਦੋਹਾਂ ਨੂੰ ਸਿਵਲ ਹਸਪੀਟਲ ਲਿਜਾਇਆ ਗਿਆ ਹੈ। ਤਾਂ ਦੋਵੇਂ ਇੱਕ ਦੂਜੇ ਦੇ ਐਂਟੀ ਗਰੁੱਪ ਦੱਸੇ ਜਾ ਰਹੇ ਨੇ। ਤਾਂ Hoshiarpur ਦੇ ਵਿੱਚ ਗੋਲੀਆਂ ਚੱਲੀਆਂ ਨੇ। Hoshiarpur ਦੇ ਵਿੱਚ firing ਹੋਈ ਹੈ। ਪਿਪਲਾਵਲ ਹੈ, firing ਹੋਈ ਹੈ ਜਿੱਥੇ। ਤਾਂ ਦੋ ਗਰੁੱਪਾਂ ਦੇ ਵਿਚਕਾਰ ਇਹ ਗੋਲੀਆਂ ਚੱਲੀਆਂ ਨੇ ਔਰ ਦੋਵੇਂ ਗਰੁੱਪਾਂ ਦੇ ਦੋ ਦੋ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਦੋਵਾਂ ਨੂੰ ਗੋਲੀ ਲੱਗੀ ਹੈ। ਸਾਜਨ ਤੇ ਚੰਨਾ ਨਾਂ ਦੇ ਇਹ ਸ਼ਖਸ ਨੇ ਜੋ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ। ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਕਿਸਮ ਦੇ ਨਾਲ ਇਹ ਹਾਲਾਤ ਬਣੇ ਹੋਏ ਨੇ ਗੱਡੀ ਦੇ। ਤਾਂ ਇੱਥੇ ਗੋਲੀਆਂ ਚੱਲੀਆਂ ਨੇ, firing ਹੋਈ ਹੈ। ਹਾਲਾਂਕਿ ਕਿਸ ਮਸਲੇ ਨੂੰ ਲੈ ਕੇ ਵਿਵਾਦ ਹੋਇਆ, ਹਾਲਾਂਕਿ ਦੋਵੇਂ ਗਰੁੱਪ ਇੱਕ ਦੂਜੇ ਦੇ ਐਂਟੀ ਦੱਸੇ ਜਾ ਰਹੇ ਨੇ। ਇਹ ਕਿਸ ਕਿਸਮ ਦੇ ਗਰੁੱਪ ਨੇ ਔਰ ਕੀ ਕੁਝ ਇਹਨਾਂ ਦੇ ਵਿੱਚ ਉਸ ਮੌਕੇ ਤੇ ਗੱਲਬਾਤ ਹੋਈ ਹੈ, ਕਿੰਨੇ ਜਣੇ ਉੱਥੇ ਸੀ, ਸਾਰੀ ਜਾਣਕਾਰੀ ਜ਼ਰੂਰ ਲੈਣੇ ਆ। ਪਰ ਸਾਜਨ ਤੇ ਚੰਨਾ ਨਾਂ ਦੇ ਇਹ ਦੋ ਜਣੇ ਨੇ, ਇਹ ਦੋ ਸ਼ਖਸ ਨੇ ਜਿਹੜੇ ਕਿ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ। ਤਸਵੀਰਾਂ ਜਿਹੜੀਆਂ ਨੇ ਮੌਕੇ ਦੀਆਂ ਸਾਹਮਣੇ ਆਈਆਂ ਨੇ। ਦੋਵਾਂ ਨੂੰ ਗੋਲੀਆਂ ਲੱਗੀਆਂ ਨੇ, ਦੋਵੇਂ ਗੰਭੀਰ ਤੌਰ ਤੇ ਜ਼ਖਮੀ ਨੇ। ਔਰ ਇਹ ਇੱਕ ਤਸਵੀਰ ਹੈ ਜੋ ਦਿਖਾ ਰਹੇ ਹਾਂ ਤੁਹਾਨੂੰ ਜਦੋਂ ਸਿਵਲ ਹਸਪੀਟਲ ਲਿਜਾਇਆ ਗਿਆ ਹੈ। ਪਿਪਲਾਵਾਲ ਹੈ, Hoshiarpur ਦਾ ਪਿਪਲਾਵਾਲ, ਜਿੱਥੇ ਕਿ ਇਹ ਗੋਲੀਆਂ ਚੱਲੀਆਂ ਨੇ, ਜਿੱਥੇ firing ਹੋਈ ਹੈ।
ਅਜੇ ਫਿਲਹਾਲ ਇੰਨਾ ਪਤਾ ਲੱਗਾ ਕਿ ਮੁੰਡਿਆਂ ਦੀ ਬਹਿਸ ਹੋਈ ਸੀ ਅੰਦਰ, ਬਾਹਰ ਇਹਨਾਂ ਨੇ ਆ ਕੇ ਇੱਕ ਦੂਜੇ ਤੇ ਬੰਦੇ ਬੁਲਾ ਕੇ ਤੇ ਇੱਕ ਦੂਜੇ ਨਾਲ ਸੱਟਾਂ ਮਾਰੀਆਂ ਤੇ firing ਕੀਤੀ। ਕਿੰਨੇ ਬੰਦੇ ਚ ਹੋਏ? ਅਜੇ ਫਿਲਹਾਲ ਦੋ ਪਤਾ ਲੱਗਾ ਇੰਜਰਡ ਹੈ, ਸਾਜਨ ਤੇ ਚੰਨਾ। ਬਾਕੀ ਜੋ ਗਾਂਹ ਕੋਈ ਗੱਲ ਪਤਾ ਹੋਈ ਕਿਸੇ ਦਾ ਰੰਜਿਸ਼ ਕੋਈ ਪੁਰਾਣੀ ਚਾਹ ਆ ਰਹੀ ਸੀ ਕੋਈ? ਅਜੇ ਕੁਛ ਨਹੀਂ।
ਤਾਂ ਚੰਨਾ ਗਰੁੱਪ ਅਤੇ ਪਾਲੋ ਗਰੁੱਪ ਦੱਸੇ ਜਾ ਰਹੇ ਨੇ। ਅਮਰੀਕ ਸਿੰਘ ਮੇਰੇ ਨਾਲ ਫੋਨ ਲਾਈਨ ਤੇ ਨੇ ਜ਼ਿਆਦਾ ਜਾਣਕਾਰੀ ਲਈ। ਅਮਰੀਕ, ਕੀ ਕੁਝ ਜਾਣਕਾਰੀ ਹੈ Hoshiarpur ਦੇ ਵਿੱਚ ਜੋ firing ਹੋਈ ਹੈ?
ਜੀ ਗੁਰਜੋਤ, ਮੈਂ ਦੱਸਣਾ ਚਾਹੁੰਦਾ, ਇਹ Hoshiarpur ਦੇ ਜਲੰਧਰ ਬਾਈਪਾਸ ਦੇ ਕੋਲ ਇੱਕ ਜਿਮ ਹੈ, ਜਿਮ ਹੈ ਜੋ ਕਿ ਬੀਜੇਪੀ ਦੇ ਆਗੂ ਦਾ ਮੁੰਡਾ ਇਸ ਜਿਮ ਨੂੰ ਚਲਾਉਂਦਾ। ਉੱਥੇ ਅੱਜ ਬਾਰਾਂ ਸਾਢੇ ਬਾਰਾਂ ਦੇ ਕਰੀਬ ਦੋ ਗਰੁੱਪਾਂ ਦੇ ਵਿੱਚ ਝੜਪ ਹੋ ਗਈ, ਜਿਸ ਦੇ ਵਿੱਚ firing ਹੋਈ। ਇਸ firing ਦੇ ਨਾਲ ਦੋਨਾਂ ਗਰੁੱਪਾਂ ਦੇ ਇੱਕ ਇੱਕ ਨੌਜਵਾਨ ਦੇ ਗੋਲੀਆਂ ਲੱਗੀਆਂ ਨੇ। ਇੱਕ ਨੌਜਵਾਨ ਜੋ ਕਿ ਚੰਨਾ ਦੱਸਿਆ ਜਾ ਰਿਹਾ ਤੇ ਦੂਸਰਾ ਜੋ ਸਾਜਨ ਨਾਮ ਦਾ ਨੌਜਵਾਨ ਹੈ, ਉਸਦੇ ਸਿਰ ਵਿੱਚ ਗੋਲੀ ਲੱਗੀ ਹੈ ਤੇ ਦੋਨਾਂ ਨੌਜਵਾਨਾਂ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਤੇ ਪੁਲਿਸ ਸੀਸੀਟੀਵੀ ਆਲੇ ਦੁਆਲੇ ਖੰਗਾਲ ਰਹੀ ਹੈ ਤੇ ਹਰ ਪੱਖ ਤੋਂ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜੀ ਗੁਰਜੋਤ।
ਜੀ ਬਿਲਕੁਲ, ਉਹ ਕਿੰਨੇ ਜਣੇ ਉੱਥੇ ਮੌਜੂਦ ਸੀ? ਹਾਲਾਂਕਿ ਕੁਝ ਅਸੀਂ ਤਸਵੀਰਾਂ ਵੇਖ ਪਾ ਰਹੇ ਹਾਂ, ਗੱਡੀ ਦੇ ਸ਼ੀਸ਼ੇ ਟੁੱਟੇ ਹੋਏ ਨੇ। ਕਿੰਨੀ ਕੁ ਦੇਰ ਪਹਿਲਾਂ ਦੀ ਇਹ ਸਾਰੀ ਘਟਨਾ ਹੈ, ਪੁਲਿਸ ਕੀ ਕੁਝ ਕਹਿ ਰਹੀ ਹੈ ਅਮਰੀਕ?
ਜੀ, ਜੇਕਰ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੋਂ ਵੀਹ ਜਾਂ ਪੱਚੀ ਮਿੰਟ ਪਹਿਲਾਂ ਦੀ ਇਹ ਘਟਨਾ ਹੈ ਤੇ ਜੋ ਬਾਹਰ ਗੱਡੀਆਂ ਖੜੀਆਂ ਸਨ, ਜੋ ਪ੍ਰਾਪਤ ਜਾਣਕਾਰੀ ਹੁਣ ਤੱਕ ਜੋ ਪਤਾ ਲੱਗਾ ਹੈ ਕਿ ਕਿਸੇ ਝਗੜੇ ਦੇ ਵਿੱਚ ਜੋ ਚੰਨਾ ਗਰੁੱਪ ਸੀ ਇਹ ਮੌਜੂਦ ਸੀ ਅਤੇ ਜੋ ਦੂਸਰਾ ਗਰੁੱਪ ਹੈ, ਇਹ ਦੋਨੋਂ ਰਾਜੀਨਾਮੇ ਦੇ ਲਈ ਬੈਠੇ ਸਨ, ਜਿਸ ਦੇ ਲੜਾਈ ਵਧਦੀ ਵਧਦੀ ਗੋਲੀਆਂ ਤੱਕ ਨੌਬਤ ਪਹੁੰਚ ਗਈ ਅਤੇ ਦੋਨੋਂ ਪਾਸਿਓਂ firing ਹੋਈ ਹੈ, ਜਿਸ ਕਾਰਨ ਦੋ ਨੌਜਵਾਨਾਂ ਤੇ ਗੋਲੀਆਂ ਲੱਗੀਆਂ ਹਨ, ਜੋ ਇਸ ਵਕਤ ਖਤਰੇ ਦੇ ਵਿੱਚ ਦੱਸੇ ਜਾ ਰਹੇ ਹਨ ਅਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ।
ਹੂੰ
ਜੀ ਗੁਰਜੋਤ।
ਕਾਫੀ ਗੰਭੀਰ ਜ਼ਖਮੀ ਦੱਸ ਰਹੇ ਹੋ ਤੁਸੀਂ ਅਮਰੀਕ, ਖਤਰੇ ਤੋਂ ਬਾਹਰ ਨਹੀਂ ਹਨ, ਖਤਰੇ ਦੇ ਵਿੱਚ ਹਨ। ਪਰ ਜਾਣਨਾ ਚਾਹਾਂਗੇ, ਜੇਕਰ ਇਹ ਚੰਨਾ ਤੇ ਪਾਲੋ ਗਰੁੱਪ ਦਾ ਜ਼ਿਕਰ ਕਰੀਏ ਤਾਂ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਕਿਸ ਕਿਸਮ ਦੇ ਨਾਲ ਇਹ ਗਰੁੱਪ ਐਕਟਿਵ ਸਨ ਔਰ ਕਿਹੜੇ ਮਾਮਲਿਆਂ ਦੇ ਵਿੱਚ ਇਹਨਾਂ ਦੇ ਨਾਂ ਆਉਂਦੇ ਹਨ, ਜੇਕਰ ਅਜਿਹਾ ਕੁਝ ਰਿਕਾਰਡ ਹੈ ਪਿਛਲਾ?
ਜੀ ਗੁਰਜੋਤ, ਦੱਸਣਾ ਚਾਹਨਾ, ਇਹ ਚੰਨਾ ਗਰੁੱਪ ਲਾ ਲਈਏ ਜਾਂ ਦੂਸਰਾ ਗਰੁੱਪ ਇਹਨਾਂ ਦਾ ਲਾਈਏ ਤਾਂ ਦੋਨਾਂ ਦੇ ਉੱਤੇ ਕਾਫੀ ਲੜਾਈ ਝਗੜੇ ਦੇ ਜਾਂ ਹੋਰ ਵੀ ਗੰਭੀਰ ਮਾਮਲੇ ਨੇ ਜੋ ਇਹਨਾਂ ਦੇ ਉੱਤੇ ਪਹਿਲੋਂ ਵੀ ਨੇ ਤੇ ਪੁਲਿਸ ਦੇ ਵਿੱਚ ਵਾਂਟਡ ਹੀ ਨੇ। ਚੰਨਾ ਗਰੁੱਪ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਚੰਨੇ ਦੀ ਵੀ ਇੱਕ ਗਰੁੱਪ ਦੇ ਨਾਲ ਲੜਾਈ ਹੋਈ ਸੀ, ਜਿਸ ਦੇ ਵਿੱਚ ਚੰਨੇ ਦੇ ਹੱਥ ਨੂੰ ਵੱਢ ਦਿੱਤਾ ਗਿਆ ਸੀ।
ਹੂੰ
ਪ੍ਰਾਪਤ ਜੋ ਸ਼ੁਰੂਆਤੀ ਸਾਡੇ ਸੋਰਸ ਜਾਣਕਾਰੀ ਦੇ ਰਹੇ ਨੇ ਕਿ ਉਸੇ ਲੜਾਈ ਦੇ ਰਾਜੀਨਾਮੇ ਦੇ ਲਈ ਇਹ ਦੋਨੋਂ ਧਿਰਾਂ ਇਕੱਠੀਆਂ ਹੋਈਆਂ ਸਨ, ਜਿੱਥੇ ਕਿਸੇ ਗੱਲ ਨੂੰ ਲੈ ਕੇ ਗਰਮਾ ਗਰਮੀ ਹੋ ਗਈ, ਜਿਸ ਤੋਂ ਬਾਅਦ ਇੱਥੇ ਗੋਲੀਆਂ ਚੱਲ ਗਈਆਂ। ਜੀ ਗੁਰਜੋਤ।
ਠੀਕ ਹੈ ਅਮਰੀਕ, ਫਿਲਹਾਲ ਜਾਣਕਾਰੀ ਲਈ, ਮੁੱਢਲੀ ਜਾਣਕਾਰੀ ਲਈ ਧੰਨਵਾਦ ਹੈ। ਵਾਪਸੀ ਜ਼ਰੂਰ ਕਰਾਂਗੇ। ਤਿੰਨ ਤਸਵੀਰਾਂ ਦਿਖਾ ਰਹੇ ਹਾਂ, Hoshiarpur ਦੇ ਵਿੱਚ firing ਹੋਈ ਹੈ, ਕਿਸ ਕਿਸਮ ਦੇ ਨਾਲ ਗੱਡੀ ਦੇ ਵਿੱਚ ਕੱਚ ਪਿਆ ਹੈ, ਗੱਡੀ ਦੇ ਸ਼ੀਸ਼ੇ ਪੂਰੀ ਤਰ੍ਹਾਂ ਦੇ ਨਾਲ ਟੁੱਟੇ ਹੋਏ ਨੇ ਔਰ ਅੰਦਾਜ਼ਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਵਾਪਰਿਆ ਹੋਵੇਗਾ। ਵੀਹ ਤੋਂ ਪੱਚੀ ਮਿੰਟ ਪਹਿਲਾਂ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਯਾਨੀ ਕਿ ਸਵਾ ਕੁ ਬਾਰਾਂ ਵਜੇ ਦੀ ਇਹ ਸਾਰੀ ਘਟਨਾ ਹੈ, ਜਦੋਂ ਦੋਵੇਂ ਗਰੁੱਪ ਆਪਸ ਦੇ ਵਿੱਚ ਉਲਝੇ ਨੇ, ਸਮਝੌਤੇ ਦੇ ਲਈ ਬੈਠੇ ਸਨ, ਪਰ ਉਸ ਦੌਰਾਨ ਇਹਨਾਂ ਦੀ ਬਹਿਸਬਾਜ਼ੀ ਤੋਂ ਬਾਅਦ firing ਤੱਕ ਗੱਲ ਪਹੁੰਚ ਗਈ ਔਰ ਇਸ ਤਰੀਕੇ ਦੇ ਨਾਲ ਗੋਲੀਆਂ ਵਰ੍ਹਾਈਆਂ ਨੇ ਕਿ ਦੋਵੇਂ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਦੋਵਾਂ ਨੂੰ ਖਤਰੇ ਦੇ ਵਿੱਚ ਦੱਸਿਆ ਜਾ ਰਿਹਾ ਹੈ। ਸ਼ਰੇਆਮ ਗੋਲੀਆਂ ਚੱਲੀਆਂ ਨੇ। ਦੂਸਰੀ ਤਸਵੀਰ ਦਿਖਾ ਰਹੇ ਹਾਂ, ਪੁਰਾਣੀ ਤਸਵੀਰ ਹੈ ਚੰਨਾ ਗਰੁੱਪ ਔਰ ਪਾਲੋ ਗਰੁੱਪ ਦੀ, ਜਿਨ੍ਹਾਂ ਦੀ ਆਪਸ ਦੇ ਵਿੱਚ ਇੱਥੇ ਖੈਬਾਜ਼ੀ ਹੋਈ ਹੈ, ਗੋਲੀਆਂ ਤੱਕ ਨੌਬਤ ਆਈ ਹੈ। ਔਰ ਦੂਸਰੀ ਤਸਵੀਰ ਹੈ, ਦੋ ਸ਼ਖਸ ਗੰਭੀਰ ਤੌਰ ਤੇ ਜ਼ਖਮੀ ਨੇ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਪਹੁੰਚ ਗਈ ਹੈ ਮੌਕੇ ਤੇ ਔਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਰਕਾਰ ਕੀ ਕੁਝ ਇੱਥੇ ਹੋਇਆ ਹੈ। ਹਾਲਾਂਕਿ ਸਭ ਤੋਂ ਪਹਿਲਾਂ ਹਸਪਤਾਲ ਇਹਨਾਂ ਨੂੰ ਲੈ ਕੇ ਜਾਇਆ ਗਿਆ ਹੈ ਕਿਉਂਕਿ ਇੱਕ ਜਣੇ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ ਔਰ ਉਹ ਕਾਫੀ ਗੰਭੀਰ ਹੈ, ਇਹ ਵੀ ਜਾਣਕਾਰੀ ਹੈ। ਤਾਂ ਇਸ ਕਿਸਮ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ। Hoshiarpur ਦੀ ਇਹ ਘਟਨਾ ਹੈ, ਪਿਪਲਾਵਲ ਪਿਪਲਾਵਲ ਦੇ ਵਿੱਚ firing ਹੋਈ ਹੈ। ਹਾਲਾਂਕਿ ਪਿਛਲੇ ਦਿਨ ਦੇ ਵਿੱਚ ਲੁਧਿਆਣਾ ਤੋਂ ਇੱਕ ਅਜਿਹੀ ਖਬਰ ਆਉਂਦੀ ਹੈ ਜਿੱਥੇ ਕਿ ਜਦੋਂ ਕਤਲ ਹੋ ਜਾਂਦਾ ਹੈ, ਉੱਥੇ ਵੀ ਘਰ ਦੇ ਵਿੱਚ ਸਮਝੌਤਾ ਕਰਨ ਦੇ ਲਈ ਉਹ ਬੈਠੇ ਹੋਏ ਸਨ ਤਿੰਨ ਜਣੇ, ਜਦੋਂ ਗੋਲੀਆਂ ਚੱਲੀਆਂ ਸੀ। ਤਾਂ ਇਸੇ ਤਰੀਕੇ ਦੀ ਇਹ ਘਟਨਾ ਨਜ਼ਰ ਆ ਰਹੀ ਹੈ Hoshiarpur ਦੇ ਵਿੱਚ।